ਬਿਕਰਮ ਮਜੀਠੀਆ ਤੇ ਨਵੀਂ FIR ਦਰਜ ਕੀਤੇ ਜਾਣ ਦੀਆਂ ਖਬਰਾਂ ਦੇ ਮਾਮਲੇ 'ਚ ਮਜੀਠੀਆ ਦੇ ਵਕੀਲ ਤੇ ਸ਼੍ਰੋਮਣੀ ਅਕਾਲੀ ਦਲ ਦੇ ਮੁੱਖ ਬੁਲਾਰੇ Arshdeep Kaler ਦਾ ਬਿਆਨ ਹੈ। ਉਹਨਾਂ ਦਾ ਕਹਿਣਾ ਹੈ ਕਿ ਸਾਨੂੰ ਪਹਿਲਾਂ ਹੀ ਇਸ ਗੱਲ ਦਾ ਖਦਸ਼ਾ ਸੀ, ਪਹਿਲਾਂ ਐਨਡੀਪੀਐਸ, ਫਿਰ ਆਮਦਨ ਤੋਂ ਵੱਧ ਤੇ ਹੁਣ ਕੰਮ ਦੇ ਵਿੱਚ ਰੁਕਾਵਟ ਦੇ ਪਰਚੇ ਨੇ ਸਰਕਾਰ ਦੀ ਮਨਸ਼ਾ ਜਗ ਜ਼ਾਹਰ ਕਰ ਦਿੱਤੀ ਹੈ। ਬਿਕਰਮ ਮਜੀਠੀਆ ਦੇ ਖਿਲਾਫ ਸਰਕਾਰ ਨੂੰ ਕੋਈ ਵੀ ਸਬੂਤ ਨਹੀਂ ਮਿਲ ਰਿਹਾ। Arshdeep Kaler ਵਰਦੇ ਨਜ਼ਰ ਆਏ, ਸਰਕਾਰ ਦੀ ਮਨਸ਼ਾ ਦੇ ਉੱਪਰ ਸਵਾਲ ਖੜੇ ਕਰਦੇ ਨਜ਼ਰ ਆਏ। ਜੀ ਹਾਂ, ਕਿਆਸ ਰਹੀਆਂ ਜਿਹੜੀਆਂ ਜਿਹੜੀਆਂ ਖਬਰਾਂ ਚੱਲ ਰਹੀਆਂ ਨੇ ਕਿ ਬਿਕਰਮ ਮਜੀਠੀਆ ਦੇ ਖਿਲਾਫ ਇੱਕ ਹੋਰ FIR ਦਰਜ ਕੀਤੀ ਗਈ ਹੈ, ਇਹਨਾਂ ਖਬਰਾਂ ਨੂੰ ਲੈ ਕੇ Arshdeep Kaler ਕੀ ਕੁਝ ਕਹਿੰਦੇ ਨਜ਼ਰ ਆਏ, ਸੁਣਾਂਗੇ।
ਮੀਡੀਆ ਸੋਰਸਸ ਤੋਂ ਪਤਾ ਲੱਗਿਆ ਕਿ ਬਿਕਰਮ ਮਜੀਠੀਆ ਸਾਹਿਬ ਦੇ ਖਿਲਾਫ ਅੰਮ੍ਰਿਤਸਰ ਦੇ ਵਿੱਚ ਇੱਕ ਨਵੀਂ FIR ਦਰਜ ਕੀਤੀ ਹੈ। ਹਾਲਾਂਕਿ ਸਾਨੂੰ ਇਹਦੀ ਕੋਈ ਕਾਪੀ ਨਹੀਂ ਦਿੱਤੀ, ਪਰ ਇਹਦਾ ਖਦਸ਼ਾ ਅਸੀਂ ਪਹਿਲਾਂ ਹੀ ਜ਼ਾਹਰ ਕਰਤਾ ਸੀ ਕਿ ਇੱਕ ਤੋਂ ਬਾਅਦ ਇੱਕ FIR, ਇਹੀ ਭਗਵੰਤ ਮਾਨ ਸਾਹਿਬ ਦਾ ਪਲਾਨ ਹੈ, ਕਿਉਂਕਿ ਮੁੱਖ ਮੰਤਰੀ ਲਗਾਤਾਰ ਆਪਣੇ ਸਰਕਲ ਦੇ ਵਿੱਚ ਇਹ ਗੱਲ ਕਹਿ ਰਹੇ ਨੇ ਕਿ ਮੈਂ ਇਹਨੂੰ ਬਾਹਰ ਨਹੀਂ ਆਉਣ ਦੇਣਾ। ਪਰ ਕਮਾਲ ਦੀ ਗੱਲ ਤਾਂ ਇਹ ਦੇਖੋ ਕਿ ਪਹਿਲਾਂ ਐਨਡੀਪੀਐਸ ਦਾ ਪਰਚਾ, ਜਦੋਂ ਐਨਡੀਪੀਐਸ ਦੇ ਪਰਚੇ ਦੇ ਵਿੱਚ ਚਲਾਨ ਨਹੀਂ ਪੇਸ਼ ਕਰ ਸਕੇ, ਕੋਈ ਸਬੂਤ ਨਹੀਂ ਲਿਆ ਸਕੇ, ਫਿਰ ਦੇਤਾ ਆਮਦਨ ਤੋਂ ਬਾਅਦ ਜਾਇਦਾਦ ਦਾ ਪਰਚਾ। ਹੁਣ ਆਮਦਨ ਤੋਂ ਬਾਅਦ ਜਾਇਦਾਦ ਦਾ ਪਰਚਾ ਨਹੀਂ ਡਿਫੈਂਡ ਹੋ ਰਿਹਾ, ਤਾਂ ਇੱਕ ਨਵਾਂ ਪਰਚਾ ਜਿਹੜਾ ਦਿੱਤਾ ਹੈ ਦਿੱਤਾ ਕਿ ਜਦੋਂ ਪੱਚੀ ਤਰੀਕ ਨੂੰ ਬਿਕਰਮ ਮਜੀਠੀਆ ਸਾਹਿਬ ਦੇ ਘਰੇ vigilance ਵੜੀ ਹੈ ਔਰ ਉਹਨਾਂ ਦੇ ਆਲਰੇਡੀ ਉੱਥੇ ਸਪੋਰਟਰਸ ਮੌਜੂਦ ਸੀ, ਕਿਉਂਕਿ ਰੋਜ਼ ਦੀ ਤਰ੍ਹਾਂ ਬਿਕਰਮ ਮਜੀਠੀਆ ਲੋਕਾਂ ਨੂੰ ਮਿਲ ਰਹੇ ਸੀ। ਇਹ ਕਹਿੰਦੇ ਜੀ ਪੁਲਿਸ ਦੀ ਕਾਰਵਾਈ 'ਚ ਬਿਕਰਮ ਮਜੀਠੀਆ ਤੇ ਉਹਨਾਂ ਦੇ ਸਾਥੀਆਂ ਨੇ ਵਿਘਨ ਪਾਇਆ। ਹਾਲਾਂਕਿ ਉਹ ਤਾਂ ਸਾਰੇ ਪੰਜਾਬ ਨੇ ਕੀ ਦੁਨੀਆ ਨੇ ਦੇਖਿਆ, ਸਭ ਕੁਝ ਲਾਈਵ ਸੀ ਕਿ ਕਿਸੇ ਵੀ ਕਿਸਮ ਦੀ ਕੋਈ ਉੱਥੇ ਧੱਕਾ ਮੁੱਕੀ, ਕਿਸੇ ਵੀ ਕਿਸਮ ਦਾ ਵਿਘਨ ਸਰਕਾਰੀ ਅਫਸਰਾਂ ਦੇ ਕੰਮ ਦੇ ਵਿੱਚ ਨਹੀਂ ਪਾਇਆ ਗਿਆ। ਔਰ ਪੁਲਿਸ ਦਾ ਤਾਂ ਆਪਣਾ ਚਿਹਰਾ ਕੋਰਟ ਨੇ ਨੰਗਾ ਕੀਤਾ। ਜਿਹੜੀ ਕੱਲ FIR ਦਰਜ ਹੋਈ ਹੈ, ਉਹ ਬਿਕਰਮ ਮਜੀਠੀਆ ਜਾਂ ਉਹਨਾਂ ਦੇ ਸਮਰਥਕਾਂ ਦੀ ਵਧੀਕੀ ਦੀ ਨਹੀਂ ਦਰਜ ਹੋਈ ਪੰਜਾਬ ਪੁਲਿਸ ਦੇ ਇੱਕ ਇੰਸਪੈਕਟਰ ਤੇ। ਉਹ ਮੋਹਾਲੀ ਕੋਰਟ ਦੇ ਵਿੱਚ ਜਿਸ ਤਰੀਕੇ ਬਿਕਰਮ ਮਜੀਠੀਆ ਦੀ ਪੇਸ਼ੀ ਦੌਰਾਨ ਇੰਸਪੈਕਟਰ ਨੇ ਕੋਰਟ ਦੇ ਸਟਾਫ ਨੂੰ ਕੁੱਟਿਆ, ਉਹਦਾ ਪਰਚਾ ਦਰਜ ਹੋਇਆ। ਸੋ ਹੁਣ ਤਾਂ ਅਦਾਲਤਾਂ ਕਹਿ ਰਹੀਆਂ ਨੇ ਕਿ ਵਧੀਕੀ vigilance ਕਰ ਰਹੀ ਹੈ। ਮਤਲਬ ਐਨਡੀਪੀਐਸ ਤੋਂ ਆਪਾਂ ਆ ਗਏ ਆਮਦਨ ਤੋਂ ਬਾਅਦ ਜਾਇਦਾਦ ਦੇ ਪਰਚੇ ਤੇ, ਆਮਦਨ ਤੋਂ ਬਾਅਦ ਜਾਇਦਾਦ ਦੇ ਪਰਚੇ ਤੋਂ ਹੁਣ ਆਪਾਂ ਹੋਰ ਨੀਚੇ ਆ ਗਏ ਕਿ ਜੀ ਪੁਲਿਸ ਨੂੰ ਉਹਦੀ ਡਿਊਟੀ ਨਹੀਂ ਕਰਨ ਦਿੰਦੇ। ਇਹ ਤੋਂ ਬਾਅਦ ਕੀ ਸੱਤ ਇਕਵੰਜਾ ਪਾਉਂਗੇ? ਮੈਂ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੂੰ ਕਹਿਣਾ ਚਾਹੁੰਦਾ ਕਿ ਇਹੋ ਜਿਹੇ ਜਿਹੜੇ ਪਰਚੇ ਨੇ, ਇਹ ਪੁਲਿਸ ਦੀ ਕਾਰਗੁਜ਼ਾਰੀ ਦੇ ਉੱਤੇ ਆਪ ਹੀ ਬੜੇ ਵੱਡੇ ਸਵਾਲ ਖੜੇ ਕਰ ਰਹੇ ਨੇ, ਕਿਉਂਕਿ ਪੱਚੀ ਜੂਨ ਤੋਂ ਅੱਜ ਆਪਾਂ ਇਕੱਤੀ ਜੁਲਾਈ ਦੇ ਵਿੱਚ ਬੈਠੇ ਹਾਂ, ਮਤਲਬ ਡੇਢ ਮਹੀਨੇ ਬਾਅਦ ਤੁਹਾਨੂੰ ਪਤਾ ਲੱਗਿਆ ਕਿ ਅੰਮ੍ਰਿਤਸਰ ਜਿਹੜਾ ਕੋਠੀ ਦੇ ਵਿੱਚ ਜਿਹੜੇ ਬਿਕਰਮ ਮਜੀਠੀਆ ਤੇ ਉਹਨਾਂ ਦੇ ਸਮਰਥਕਾਂ ਨੇ vigilance ਨੂੰ ਕੰਮ ਨਹੀਂ ਕਰਨ ਦਿੱਤਾ, ਮਤਲਬ ਡੇਢ ਮਹੀਨੇ ਬਾਅਦ। ਹੁਣ ਇੱਥੋਂ ਤਾਂ ਸਪਸ਼ਟ ਹੋ ਜਾਂਦਾ ਕਿ ਤੁਸੀਂ ਆਪਣੀ ਨੈਤਿਕ ਹਾਰ ਮੰਨ ਰਹੇ ਹੋ।